ਯਾਰ, ਮੈਨੂੰ ਸਮਝ ਨਹੀਂ ਆ ਰਹੀ ਹੈ, ਬੈਠਾ ਵਾ ਜਾਂ ਲੱਤਾਂ ਹੀ ਇੱਦਾਂ, ਇਹ ਲੱਤਾਂ ਹੀ ਐਵੇਂ ਦੀਆਂ ਇਹਦੀਆਂ। ਸ਼ੀਸ਼ ਮਹਿਲ ਦੇਖਣ ਗਏ ਸੀ, ਬਸ ਬਾਹਰੋਂ ਬਾਹਰ ਦੇਖ ਲਏ, ਅੰਦਰੋਂ ਤਾਂ ਦੇਖਣਾ ਬੰਦ ਆ ਹਾਲੇ। ਦੁੱਖ ਕੱਟੇ ਜਾਂਦੇ ਨੇ ਵੱਡੇ ਵੱਡੇ। ਦੁਖਨਿਵਾਰਨ ਸਾਹਿਬ, ਪਟਿਆਲਾ। ਲੈ ਵੀ ਦਿਨ ਦੀ ਸ਼ੁਰੂਆਤ ਤਾਂ ਬਹੁਤ ਸੋਹਣੀ ਹੋਈ ਹੈ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਲੈ ਵੀ ਟਾਈਮ ਤੇ ਉੱਠ ਖੜ੍ਹੇ ਆ, 6 ਵੱਜ ਗਏ ਨੇ। Fatehgarh Sahib ਨੂੰ ਚੱਲੀਏ। ਹੋਪ ਤਿਆਰੀ ਤਾਂ ਪੂਰੀ ਆ, Dukhan Vaan Sahib ਵੀ ਜਾਵਾਂਗੇ ਪਟਿਆਲੇ। ਅੱਜ ਪਿਛਲੀ ਵਾਰੀ ਗਏ ਸੀ, ਕਿਲ੍ਹਾ ਕੁਲਾ ਵੀ ਸਾਰੇ ਰਹਿ ਗਏ ਸੀ, ਬੰਦ ਸੀ। ਚਲੋ ਆ ਜਾਓ, ਦੇਖਦੇ ਹਾਂ ਫਿਰ ਕਿੱਦਾਂ ਕਿੱਦਾਂ ਪਲਾਨ ਲੱਗਦਾ। ਵਾਹਿਗੁਰੂ ਦੀ ਇੰਨੀ ਕਿਰਪਾ ਹੈ ਵੀ ਟਾਈਮ 'ਤੇ ਆਪਣਾ ਮੱਥਾ ਟੇਕਿਆ ਗਿਆ। Fatehgarh Sahib ਅਸੀਂ 8:30 ਪਹੁੰਚ ਗਏ ਸੀ। ਲੰਗਰ ਛਕਿਆ, ਪਾਠ ਕੀਤਾ, ਸ਼ੁਕਰਾਨਾ ਕੀਤਾ। ਆਜੋ ਹੁਣ ਆਪਾਂ ਚੱਲੀਏ ਪਟਿਆਲੇ। ਪਟਿਆਲੇ ਸਭ ਤੋਂ ਪਹਿਲਾਂ ਜ਼ੂ ਜਾਵਾਂਗੇ, ਜ਼ੂ ਤੋਂ ਬਾਅਦ ਸ਼ੀਸ਼ ਮਹਿਲ, ਸ਼ੀਸ਼ ਮਹਿਲ ਤੋਂ Dukhan Vaan Sahib ਗੁਰਦੁਆਰੇ ਮੱਥਾ ਟੇਕਾਂਗੇ। ਸਾਰੀ ਵੀਡੀਓ ਦੇਖਿਓ, ਕੋਈ ਗਲਤੀਆਂ ਹੁੰਦੀਆਂ ਦੱਸ ਦਿਆ ਕਰੋ, ਤੁਸੀਂ ਦੱਸਣਾ, ਹੋਰ ਸਾਨੂੰ ਕਿਹਨੇ ਦੱਸਣਾ। ਆ ਜਾਓ ਫਿਰ। ਬਾਬਾ ਬੰਦਾ ਸਿੰਘ ਬਹਾਦਰ, ਵਾਹਿਗੁਰੂ ਜੀ। Fatehgarh Sahib ਪਟਿਆਲੇ। ਪਟਿਆਲੇ ਸਾਰਾ ਰਸਤਾ ਸਿੰਗਲ ਸੜਕ ਬਣਿਆ। Fatehgarh Sahib ਤੋਂ 35 ਕਿਲੋਮੀਟਰ ਪੈਂਦਾ ਵਾ। ਠੀਕ ਹੈ, ਰਸਤਾ ਸਿੰਗਲ ਹੋ ਕੇ ਦਿੱਕਤ ਹੈਗੀ ਥੋੜ੍ਹੀ ਜਿਹੀ ਟ੍ਰੈਫਿਕ ਕਰਕੇ ਤਾਂ ਉੱਪਰ ਦਿੱਕਤ ਨਹੀਂ, ਬੱਸਾਂ ਵਾਲੇ ਉੱਪਰ ਚੜ੍ਹਨ ਤੱਕ ਜਾਂਦੇ ਨੇ। ਆ ਪਟਿਆਲੇ ਵੜ ਚੁੱਕੇ ਆ, ਇੱਥੇ ਡਬਲ ਸੜਕ ਆ। ਵੈਸੇ ਮਾਰਕੀਟ ਸਾਰੀ ਬੰਦ ਹੀ ਪਈ ਆ ਸੰਡੇ ਕਰਕੇ। ਦੁਖਨਿਵਾਰਨ ਗੁਰਦੁਆਰਾ ਸਾਹਿਬ ਟੱਪੇ ਆ ਅਤੇ ਨਾਲ ਹੀ ਸੜਕ ਬਣਦੀ ਸੀ, ਉਹਦੇ ਕਰਕੇ ਥੋੜ੍ਹੀ ਜਿਹੀ ਟ੍ਰੈਫਿਕ ਮਿਲੀ ਆ। ਸ਼ੀਸ਼ ਮਹਿਲ ਦੇ ਬੈਕ ਸਾਈਡ 'ਤੇ ਆ ਗਏ ਆ। ਨਿਗਰਾਨੀ ਇੰਨੀ ਸਰਕਾਰ ਰੱਖ ਨਹੀਂ ਰਹੀ, ਸਾਰੇ ਘਾਹ ਘੂਹ ਵਧੇ ਪਏ ਆ। ਮੈਨੂੰ ਲੱਗਦਾ ਅੰਦਰ ਜਾ ਕੇ ਦੇਖਾਂਗੇ ਕਿਹੋ ਜਿਹਾ ਦੇਖਣ ਨੂੰ ਮਿਲਦਾ ਵਾ। ਇਹ ਏਰੀਆ ਜੰਗਲ ਏਰੀਆ, ਉੱਥੇ ਬਹੁਤ ਜ਼ਿਆਦਾ ਬਾਂਦਰ ਫਿਰਦੇ ਸੀ। ਤਕਰੀਬਨ ਸਾਰੇ ਦਰਖਤ ਬਹੁਤ ਲੱਗੇ ਆ। ਮੌਸਮ ਇੱਥੇ ਠੰਡੀ ਹਵਾ ਚੱਲਦੀ ਆ, ਹੁਣ ਦੇਖਣ ਵਾਲਾ ਮਾਹੌਲ ਵਧੀਆ ਇੱਥੇ। ਇਹ ਪਟਿਆਲੇ ਤੋਂ ਬਾਹਰ ਹੀ ਪੈ ਜਾਂਦਾ, ਇੱਥੇ ਲਿਖਿਆ ਹੋਇਆ ਪਟਿਆਲਾ 3 ਕਿਲੋਮੀਟਰ। ਜ਼ੂ ਦੇ ਨਾਲ ਨਾਲ ਜ਼ੂ ਬਾਹਰਲੇ ਏਰੀਏ 'ਚ ਹੀ ਪੈ ਜਾਂਦਾ, ਪਟਿਆਲੇ ਤੋਂ ਕਾਫੀ ਬਾਹਰ ਹੀ ਆ ਜਾਂਦਾ ਵਾ। ਦੇਖਿਓ ਤੇ ਤੁਹਾਨੂੰ ਬਾਂਦਰ ਦਿਖਾਉਂਦਾ, ਬਾਂਦਰ ਕਾਫੀ ਫਿਰਦੇ, ਉਹ ਦੇਖੋ ਫਿਰਦਾ ਪਿਆ ਇੱਦਾਂ। ਇੱਥੇ ਜ਼ੂ ਦੇ ਵਿੱਚ ਵੀ ਮੈਂ ਸੁਣਿਆ ਕਹਿੰਦੇ ਬਾਂਦਰ ਖੁੱਲ੍ਹੇ ਹੀ ਛੱਡੇ ਹੋਏ ਨੇ। ਲੋ ਜੀ, ਪਟਿਆਲਾ ਜ਼ੂ ਐਂਟਰ ਹੁੰਦੇ ਸਾਰੀ ਡੱਕ ਬਾਹਰ ਹੀ ਰੱਖੀਆਂ, ਖੁੱਲ੍ਹੀਆਂ ਹੀ ਚੱਲਦੀਆਂ ਹੋਈਆਂ। ਸਫਾਈ ਸਫੂਈ ਤਾਂ ਦਿਖ ਨਹੀਂ ਰਹੀ, ਬਾਕੀ ਅੰਦਰ ਜਾ ਕੇ ਦੇਖਾਂਗੇ। ਮਾਹੌਲ ਤਾਂ ਇੱਦਾਂ ਦਾ ਵਾ, ਡਰਾਉਣਾ ਮਾਹੌਲ, ਆਸੇ ਪਾਸੇ ਦਰਖਤ, ਸੜਕ। ਇਹਨੂੰ ਕਿਹਾ ਇੱਦਾਂ ਹੀ ਸਕੂਟਰ ਲੈ ਕੇ ਅੰਦਰ ਗੇੜਾ ਕਢਾਉਣ ਨੂੰ ਦੇ ਦਿਓ। ਜੀ ਆਇਆਂ ਨੂੰ ਪਟਿਆਲਾ ਜ਼ੂ। ਆਓ ਵੀ ਦੇਖੀਏ ਵੀ ਕਿੰਨੇ ਟਿਕਟਾਂ, ਕੀ ਹਿਸਾਬ ਕਿਤਾਬ ਆ। ਇਹ ਬਾਹਰੋਂ ਤਾਂ ਸੋਹਣਾ ਬਣਾਇਆ ਹੋਇਆ ਚਿੜੀਆ ਘਰ ਦਾ ਇਤਿਹਾਸ। ਲਓ ਜੀ, ਪੜ੍ਹੋ ਚਿੜੀਆ ਘਰ ਦਾ ਇਤਿਹਾਸ। ਟਿਕਟ ਹੈਗੀ ਆ 20 ਰੁਪਏ ਦੀ, 20 ਰੁਪਏ ਪਰ ਪਰਸਨ। ਠੀਕ ਆ, ਟਿਕਟ ਤਾਂ ਸਸਤੀ ਹੈ। ਬਾਕੀ ਅੰਦਰ ਜਾ ਕੇ ਦੇਖਦੇ ਹਾਂ 20 ਰੁਪਏ ਪੂਰੇ ਹੁੰਦੇ ਆ ਕਿ ਨਹੀਂ। ਛੋਟੇ ਜਾਨਵਰਾਂ ਤੋਂ ਸ਼ੁਰੂਆਤ ਕਰਦੇ ਹਾਂ। ਚਿੜੀਆਂ, ਪੰਛੀ ਪੁੰਛੀ ਛੋਟੇ ਜਿਹੇ ਹੈਗੇ ਆ। ਦੇਖਦੇ ਹਾਂ ਵੀ ਕਿੱਦਾਂ ਦੇ ਰੱਖੇ ਹੋਏ ਆ, ਸਾਫ਼ ਸੁਥਰੇ ਰੱਖੇ ਹੋਏ ਆ ਕਿ ਨਹੀਂ। ਹਰਿਆਲੀ ਤਾਂ ਸੋਹਣੀ ਆ ਵੀ, ਲੱਗਦੇ ਆ ਸਾਫ਼ ਸੁਥਰੇ ਰੱਖੇ ਹੋਏ ਆ। ਕਿਹੜਾ ਜਾਨਵਰ ਆ ਗਿਆ ਪਹਿਲਾਂ ਹੀ? ਮੁਰਗਾ। ਬੜੇ ਸਾਫ਼ ਸੁਥਰੇ ਨੇ।
ਲੈ ਵੀ ਸਫਾਈ ਤਾਂ ਬਹੁਤ ਆ, ਵਧੀਆ ਲੱਗਦਾ। ਉਹ ਬੈਠਾ ਉੱਪਰ। ਇਹ ਜ਼ਿਆਦਾਤਰ ਮੁਰਗੇ ਵਰਗੇ ਜਾਨਵਰ ਰੱਖੇ ਹੋਏ ਨੇ ਮੂਹਰੇ। ਜਿਹੜਾ ਆਪਾਂ ਲੁਧਿਆਣੇ ਜ਼ੂ ਬਣਿਆ, ਉਹ ਵੀ ਇੱਦਾਂ ਤਕਰੀਬਨ ਇੱਦਾਂ ਹੀ ਬਣਿਆ ਹੋਇਆ ਵਾ, ਇੱਦਾਂ ਹੀ ਉਹਨਾਂ ਨੇ ਬਣਾ ਰੱਖਿਆ ਵਾ, ਸੇਮ ਟੂ ਸੇਮ ਇੱਦਾਂ ਹੀ ਪੰਛੀ ਰੱਖੇ ਉਹਨਾਂ ਨੇ ਵੀ। ਐਨ ਲੁਧਿਆਣੇ ਜ਼ੂ ਦੀ ਯਾਦ ਆਉਂਦੀ ਹੈ ਇਹਨੂੰ ਦੇਖ ਕੇ ਤਾਂ। ਉਹ ਬੈਠਾ, ਦਿਖਦਾ ਨਹੀਂ। ਉੱਪਰ। ਇਹ ਵੈਸੇ ਇਹ ਵੀ ਤੋਤੇ ਵਰਗੇ ਆ, ਪਰ ਸਿਰ ਤੇ ਇਹਨਾਂ ਦੇ ਬਾਲ ਜਿਹੇ ਲੱਗੇ।
ਇਹ ਦੂਜੇ ਹੁੰਦੇ ਆ ਬਾਹਰਲੇ।
ਆਹ
ਦੇਖੋ ਕਿਵੇਂ ਬੈਠਾ।
ਆਹ ਕਿੰਨੇ ਸੋਹਣੇ ਨੇ।
ਆਹ ਲੈਣਾ ਵੇਖ।
ਬਾਜੀਗਰ ਆ ਇਹ, ਕਿੰਨੇ ਸੋਹਣੇ ਨੇ ਰੰਗ ਬਰੰਗੇ। ਕਿੰਨੀ ਓਰੀਜਨਲ ਆਵਾਜ਼ ਐ, ਆਵਾਜ਼ ਵੀ ਬਹੁਤ ਸੋਹਣੀ ਐ, ਟਿਕ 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 ਟਿਕ। ਇਹਨੂੰ ਸ਼ਾਇਦ ਕਿੰਗ ਫਿਸ਼ਰ ਕਹਿੰਦੇ ਆ ਨਾ, ਕਿੰਗ ਫਿਸ਼ਰ ਆ ਇਹ। ਚੱਕ ਵੀ, ਉਹ ਚੱਕ ਵੀ ਕਿੰਗ ਫਿਸ਼ਰ। ਪਰ ਸਿੱਲੀ ਇੱਥੇ ਲਿਖਿਆ ਹੋਇਆ, ਸਿੱਲੀ ਬੱਤਖ।
ਇੱਧਰ ਨਾ ਹੋ, ਇੱਧਰ।
ਉਹ ਧਿਆਨ ਨਾਲ ਦੇਖਿਓ, ਬੈਠਾ ਖੜਾ ਪਤਾ ਹੀ ਨਹੀਂ ਲੱਗਦਾ, ਗੋਡੇ ਮੋੜ ਕੇ ਬੈਠਾ। ਮੈਨੂੰ ਤਾਂ ਪੰਛੀ ਲਗਾਤਾਰ ਦੇਖਿਆ, ਦੇਖ ਕੇ ਡਰ ਲੱਗਦਾ, ਅੱਖਾਂ ਖੁੱਲ੍ਹੀਆਂ ਬੰਦ ਪਤਾ ਨਹੀਂ ਲੱਗਦਾ, ਐਨ ਚੁੱਪ ਕਰਕੇ ਬੈਠਾ ਸ਼ਾਂਤੀ ਨਾਲ, ਨਹੀਂ ਤਾਂ ਥੋੜ੍ਹਾ ਉਹਦੇ ਹਿੱਲ ਜਾਵੇ। ਚਲ ਮੈਂ ਵੀ ਛੇੜਿਆ ਨਹੀਂ। ਲੋ ਜੀ, ਹਿਰਨ ਦੇਖੋ, ਇਹਨਾਂ ਦੇ ਸਿੰਗ ਚੈੱਕ ਕਰੋ, ਜੋ ਬਾਲ ਨਹੀਂ ਕਰਲੀ ਕੀਤੇ ਹੁੰਦੇ ਕੁੜੀਆਂ ਦੇ, ਉਹ ਤਾਂ ਬਾਲ ਕਰਲੀ ਕੀਤੇ ਵਾਂਗੂ ਐ ਸਿੰਗ ਉਹੋ ਜਿਹੇ ਨੇ, ਬੜੇ ਸੋਹਣੇ ਲੱਗਦੇ ਪਏ ਸਿੰਗ, ਇਹੋ ਜਿਹੇ ਪਹਿਲੀ ਵਾਰ ਦੇਖੇ ਨੇ। ਉਹ ਪਿੱਛੇ ਛੋਟੇ ਛੋਟੇ ਹਿਰਨ ਨੇ, ਬੜੇ ਹੀ ਕਿਊਟ ਨੇ, ਬਹੁਤ ਸਾਰੇ ਦਿਖਦੇ ਪਏ। ਸੇ ਆ ਸੇ, ਇਹਦੇ ਬਾਲ ਬਹੁਤ ਤਿੱਖੇ ਤਿੱਖੇ ਹੁੰਦੇ ਆ। ਆਰਾਮ ਨਾਲ ਬੈਠਾ, ਦਿਖਦਾ ਵੀ ਹੈ ਨਹੀਂ ਕਲੀਅਰ ਢੰਗ ਨਾਲ, ਆਰਾਮ ਨਾਲ ਬੈਠਾ। ਬਹਿ ਜਾ, ਸਵੇਰੇ ਸਵੇਰੇ ਆ ਗਏ ਤੜਕੇ ਜਲਦੀ। ਆਹ ਕਿਹੜਾ ਵਾ? ਲੈ ਚੱਕ, ਮੋਰ ਦੇਖੋ ਕਿੰਨੇ ਸੋਹਣੇ ਨੇ, ਵਿੱਚ ਹੀ ਬਾਂਦਰ ਫਿਰਦੇ ਪਏ ਨੇ, ਬਾਂਦਰ ਜ਼ਿਆਦੇ ਫਿਰਦੇ ਪਏ ਨੇ। ਆਹ ਮੋਰ ਕਿੰਨਾ ਸੋਹਣਾ ਦੇਖ, ਰੰਗ ਦੇਖ ਇਹਦਾ ਕਿੰਨਾ ਘੈਂਟ ਆ। ਇੱਕ, ਦੋ, ਤਿੰਨ, ਚਾਰ, ਕਿੰਨੇ ਮੋਰ ਨੇ।
ਕੁਦਰਤੀ ਰੰਗ ਵਾਕਈ ਸੋਹਣੇ ਹੁੰਦੇ ਆ। ਖਾਣਾ ਪੀਣਾ ਸਤਾਉਣਾ ਮਨ੍ਹਾ ਵਾ, ਛੇੜਖਾਨੀ ਨਹੀਂ ਕਰਨੀ, ਸਿੱਧਾ ਦੇਖੋ। ਇਹ ਉਹੀ ਜਿਹੜੇ ਆਪਾਂ ਦੇਖ ਕੇ ਆਏ ਆ ਪਹਿਲਾਂ।
ਨੇੜੋਂ ਹੁਣ ਵਧੀਆ ਲੱਗਦਾ।
ਇਹਨਾਂ ਦੇ ਸਿੰਗ ਦੇਖੋ, ਸਿੰਗ ਐ ਬੜੇ ਕਰਲੀ ਕੀਤੇ ਹੁੰਦੇ ਨੇ। ਇਹ ਵੀ ਸ਼ੀਤਲ ਸਿੰਘਾਂ, ਬਾਰਾਸਿੰਗੇ ਵਰਗੇ ਹੀ ਨੇ। ਉਹ ਬੈਠੇ ਆ, ਬਾਰਾਸਿੰਗੇ ਨੇ ਇਹ। ਦੂਰ ਹੀ ਬਹੁਤ ਬੈਠੇ ਆ ਯਾਰ ਇਹ, ਬੰਦਾ ਦੱਸ ਕੀ ਦੇਖਣਾ ਇਹਨਾਂ ਨੂੰ।
ਦੇਖ ਲਓ ਬਾਂਦਰ ਕਿੰਨੇ ਖੁੱਲ੍ਹੇ ਰੱਖੇ ਨੇ, ਬਹੁਤ ਸਾਰੇ ਖੁੱਲ੍ਹੇ ਫਿਰਦੇ ਆ। ਉਹ ਸ਼ਤਰਮੁਰਗ ਆ ਸ਼ਾਇਦ, ਉਹਨੂੰ ਖਾਣਾ ਖਵਾ ਕੇ ਫੇਰ ਜਾਊਗਾ। ਜਦ ਤੱਕ ਉਹ ਖਾਣਾ ਖਾ ਰਿਹਾ ਉਦ ਤੱਕ ਖੜ੍ਹਾ ਵਾ ਆਪ, ਕਿਉਂਕਿ ਬਹੁਤ ਦੁਖੀ ਕਰਦੇ ਬਾਂਦਰ, ਖੋਹ ਖੋਹ ਖਾਂਦੇ ਨੇ, ਦੁਖੀ ਕਰਦੇ ਨੇ ਉਹਨੂੰ, ਪਰੇਸ਼ਾਨ ਕਰਦੇ ਆ। ਅਸੀਂ ਦੇਖਿਆ ਖੜ੍ਹਾ ਰਿਹਾ ਜਦ ਤੱਕ ਖਾਧਾ ਨਹੀਂ ਉਹਨੇ।
ਮੈਂ ਤਾਂ ਹੈਰਾਨ ਆ, ਮੁਰਗੇ ਰੱਖੀ ਫਿਰਦੇ ਨੇ। ਮੁਰਗੇ ਦੇਖ ਕੇ ਕੀ ਕਰਨੇ ਆ ਅਸੀਂ? ਲੈ ਹਿਰਨ ਹੁਣ ਦੇਖ ਕੇ ਆਈਏ ਜਾ ਕੇ।
ਸਭ ਤੋਂ ਵਧੀਆ ਇੱਥੇ ਹਿਰਨ ਹੀ ਹੈ, ਹਿਰਨ ਦੇ ਬੱਚੇ ਛੋਟੇ ਛੋਟੇ ਕਿਊਟ ਜਿਹੇ ਬੜੇ ਵਧੀਆ ਨੇ। ਆਹ ਥੋੜ੍ਹਾ ਜਿਹਾ ਦੇਖਿਆ ਮੈਂ ਕਿਹਾ ਆਹ ਕਿੰਨੇ ਫਿਰਦੇ ਦੇਖੋ, ਬੜੇ ਹੀ ਪਿਆਰੇ ਨੇ। ਇਹਨਾਂ ਨੂੰ ਦੇਖੀ ਜਾਓ ਬਸ ਆਰਾਮ ਨਾਲ ਖੜ੍ਹ ਕੇ। ਮੈਂ ਤਾਂ 5 ਮਿੰਟ ਇਹਨਾਂ ਨੂੰ ਖੜ੍ਹ ਕੇ ਦੇਖੀ ਗਿਆ, ਮੈਂ ਕਿਹਾ ਕਿੰਨੇ ਕਿਊਟ ਕਿਊਟ ਨੇ, ਇਹ ਸਭ ਤੋਂ ਵਧੀਆ ਲੱਗੇ। ਸਭ ਤੋਂ ਤਕੜਾ ਜਾਨਵਰ ਇੱਥੇ ਮਗਰਮੱਛ ਆ, ਜੋ ਕਿ ਇੱਥੇ ਹੈ ਨਹੀਂ ਗਾ। 15 ਮਿੰਟ ਹੋ ਗਏ ਖੜ੍ਹੇ ਨੂੰ, ਆਸੇ ਪਾਸੇ ਘੁੰਮੀ ਜਾਂਦੇ। ਉਹ ਕਹਿੰਦੇ ਹੈਗਾ ਜੀ ਪਾਣੀ ਦੇ ਵਿੱਚ ਗਿਆ, ਬਾਹਰ ਆਊਗਾ। ਪਤਾ ਨਹੀਂ ਕਦੋਂ ਬਾਹਰ ਆਊਗਾ, ਮੈਨੂੰ ਨਹੀਂ ਲੱਗਦਾ ਹੈਗਾ ਵਾ, ਕਿਉਂਕਿ ਮੱਛੀਆਂ ਇੱਥੇ ਮੈਂ ਜਿੰਦੀਆਂ ਤਾਂ ਦੇਖੀਆਂ, ਮਰੀਆਂ ਮੱਛੀਆਂ ਵੀ ਦੋ ਤਿੰਨ ਹੈਗੀਆਂ ਨੇ। ਸਮੈਲ ਬਹੁਤ ਜ਼ਿਆਦਾ ਆਉਂਦੀ ਸੀ, ਮੈਨੂੰ ਲੱਗਦਾ ਨਹੀਂ ਇੱਥੇ ਮਗਰਮੱਛ ਹੈਗਾ। ਉਹ ਤਾਂ ਕਹਿੰਦੇ ਆ ਹੈਗਾ ਵਾ, ਵੇਟ ਕਰੋ।
ਉਹ ਠੀਕ ਹੀ ਆ ਭਾਈ ਜ਼ੂ ਪਟਿਆਲੇ ਦਾ, ਬਸ ਇਹ ਆ ਕਿ ਪਾਰਕ ਪੂਰਕ 'ਚ ਬਹਿ ਜਾਓਗੇ, ਚੰਗੇ ਰਹੋਗੇ। ਹਾਂ।
ਲੈ ਵੀ ਓਰੀਜਨਲ ਤੋਪਾਂ ਤੋਂ ਸ਼ੁਰੂਆਤ ਕਰਦੇ ਹਾਂ। ਹਰ ਕੋਨੇ 'ਤੇ ਪਈ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੋਪਾਂ ਦੇਖ ਲਈਆਂ ਸੀ। ਕਿਸੇ ਟਾਈਮ ਇੱਥੇ ਚਹਿਲ ਪਹਿਲ ਹੋਣੀ ਹੈ, ਕਿਸੇ ਟਾਈਮ ਇੱਥੇ ਵਧੀਆ ਘਾਹ ਲੱਗਿਆ ਸੀ ਜਾਂ ਕਿਸੇ ਟਾਈਮ ਇੱਥੇ ਪਾਣੀ ਚੱਲਦਾ ਹੋਣਾ। ਹੁਣ ਇਸ ਟਾਈਮ ਇੱਥੇ ਕੋਈ ਮਾਹੌਲ ਨਹੀਂ, ਬਿਲਕੁਲ ਹੀ ਮਤਲਬ ਕੋਈ ਸਫਾਈ ਨਹੀਂ ਚੱਲਦੀ। ਸ਼ੀਸ਼ ਮਹਿਲ ਦੇ ਨਾਮ ਤੋਂ ਜਾਣਿਆ ਜਾਂਦਾ, 1847 ਵਿੱਚ ਮਹਾਰਾਜਾ ਨਰਿੰਦਰ ਸਿੰਘ ਦੇ ਦੁਆਰਾ ਬਣਾਇਆ ਗਿਆ ਸੀ। ਇਹਦੇ ਪਿੱਛੇ ਮੋਹੀ ਬਾਗ ਆ, ਪਤਾ ਨਹੀਂ ਕਿਹੜਾ, ਮੋਤੀ ਬਾਗ ਹੋਊਗਾ, ਇਹਦੇ ਪਿੱਛੇ ਬੈਕ ਸਾਈਡ 'ਤੇ ਹੀ ਆ। ਨਾਲ ਇੱਥੇ ਮਹਾਰਾਜਾ ਭੁਪਿੰਦਰ ਸਿੰਘ ਦੇ ਦੁਆਰਾ ਨਾ ਇੱਥੇ ਜਿਹੜੇ ਜਿੱਤੇ ਗਏ ਸੀ ਤਗਮੇ, ਉਹ ਵੀ ਪਏ ਨੇ, 19ਵੀਂ ਸਦੀ ਦੇ ਸਿੱਕੇ ਵੀ ਪਏ ਨੇ, ਪਰ ਉਹ ਕੋਈ ਵੀ ਦੇਖਣ ਨੂੰ ਅਲਾਊਡ ਨਹੀਂ ਹੈਗੇ, ਇਸ ਟਾਈਮ ਬੰਦ ਕੀਤਾ ਹੋਇਆ ਵਾ। ਪਤਾ ਨਹੀਂ ਕੁਛ ਬੰਦ ਆ, ਮੈਨੂੰ ਤਾਂ ਦਿਖਿਆ ਨਹੀਂ। ਉਹ ਆ ਤੇ ਸ਼ੂਟਿੰਗ ਸ਼ਾਟਿੰਗ ਮੇਰੇ ਹਿਸਾਬ ਨਾਲ ਸ਼ਾਇਦ ਹੋ ਜਾਵੇ। ਦੇਖਣ ਨੂੰ ਬਹੁਤ ਸੋਹਣਾ, ਪਰ ਸਰਕਾਰ ਇਸ ਟਾਈਮ ਕੋਈ ਨਿਗਰਾਨੀ ਨਹੀਂ ਕਰ ਰਹੀ, ਕੋਈ ਇਹਦੀ ਮੇਨਟੇਨੈਂਸ ਬਿਲਕੁਲ ਨਹੀਂ ਹੈਗੀ। ਬਾਹਰੋਂ ਬਾਹਰ ਦੇਖ ਕੇ ਅਸੀਂ ਚਲੋ ਜੀ ਗੁਰਦੁਆਰੇ ਸਾਹਿਬ ਚੱਲੀਏ।
ਕਿਲਿਆਂ ਕੁਲਿਆਂ 'ਚ ਤਾਂ ਕੁਛ ਨਹੀਂ ਹੁੰਦਾ, ਸਭ ਖਾਲੀ ਪਏ। ਸ਼ੁਕਰਾਨਾ ਕਰਨ ਵਾਲੇ ਗੁਫਾਵਾਂ ਗੁਰਦੁਆਰੇ ਪਟਿਆਲੇ ਆ, ਮੱਥਾ ਟੇਕੀਏ, ਸ਼ੁਕਰਾਨਾ ਕਰੀਏ। ਆ ਜਾਓ।
ਚਲੋ ਜੀ, ਗੁਰੂ ਮਹਾਰਾਜ ਸਾਹਿਬ ਦੇ ਦਰਸ਼ਨ ਬਹੁਤ ਸੋਹਣੇ ਹੋ ਗਏ, ਸ਼ੁਕਰਾਨਾ। ਤੇ ਇੱਥੇ ਪੰਜਵੀਂ ਲੱਗਦੀ ਆ, ਅੱਜ ਪੰਜਵੀਂ ਸੀ ਤੇ ਉਹਦੇ ਕਰਕੇ ਸੰਗਤ ਦਾ ਰਸ਼ ਹੈਗਾ ਸੀ। ਇਸ਼ਨਾਨ ਕਰ ਲੋਕੀ ਤੇ ਇਸ਼ਨਾਨ ਕਰਨ ਆਉਂਦੇ ਨੇ, ਵੱਡੇ ਵੱਡੇ ਦੁੱਖ ਕੱਟੇ ਜਾਂਦੇ ਆ। ਦਿਲੋਂ ਕਿਤੇ ਵੀ ਕਰੋ, ਰੱਬ ਜ਼ਰੂਰ ਅਰਦਾਸ ਸੁਣਦਾ ਵਾ। ਦੁਖਨਿਵਾਰਨ ਸਾਹਿਬ ਪਟਿਆਲਾ। ਲੋ ਜੀ, 3 ਕੁ ਵਜੇ ਨੇ, ਟਾਈਮ 'ਤੇ ਹੀ ਆ ਗਏ। ਲੁਧਿਆਣੇ ਐਂਟਰ ਕਰ ਚੁੱਕੇ ਹਾਂ, ਮੌਂਟੀ ਕਾਰਲੋ ਪਹੁੰਚ ਗਏ ਓਸਵਾਲ। ਹੋਪ ਤੁਹਾਨੂੰ ਵਧੀਆ ਲੱਗਿਆ ਹੋਊਗਾ, ਜੇ ਨਹੀਂ ਲੱਗਿਆ ਤਾਂ ਵੀ ਜ਼ਰੂਰ ਦੱਸ ਕੇ ਜਾਇਓ, ਸਾਨੂੰ ਪਤਾ ਲੱਗੇ ਵੀ ਸਾਡੀ ਕੀ ਗਲਤੀਆਂ ਨੇ। ਵੈਸੇ ਤਾਂ ਨਵੇਂ ਨਵੇਂ ਹੈਗੇ, ਗਲਤੀਆਂ ਤਾਂ ਅਸੀਂ ਕਰਨੀਆਂ ਨੇ। ਚਲੋ ਹੌਲੀ ਹੌਲੀ ਤੁਹਾਡੇ ਤੋਂ ਸਿੱਖਾਂਗੇ। Thank you.